ਇੱਥੇ ਬਾਹਰਲੀਆਂ ਸਟੇਟਾਂ ਤੋਂ ਜਿਹੜੇ ਬੰਦੇ ਆ, ਉਹ ਵਿਸ਼ੇਸ਼ ਤੌਰ ਤੇ ਕੰਮ ਕਰਨ ਲਈ ਆਉਂਦੇ ਨੇ। ਡੇਢ ਸੌ ਰੁਪਏ ਦੀ ਉਹ ਟਿਕਟ ਟ੍ਰੇਨ ਦੀ ਲੈ ਕੇ ਇੱਥੇ ਆ ਕੇ ਪੱਕੇ ਤੌਰ ਦੇ ਵਸਨੀਕ ਹੋ ਜਾਂਦੇ ਨੇ। ਉਹਨਾਂ ਦੇ ਲਈ ਇਹ ਪੰਜਾਬ ਬਹੁਤ ਸੋਹਣਾ ਹੈ। ਕੰਮਕਾਰ ਦੇ ਇੱਥੇ ਵਧੀਆ ਤਰੀਕੇ ਨੇ, ਕਾਮਯਾਬ ਹੁੰਦੇ ਨੇ, ਕੋਠੀਆਂ ਬਣਾ ਰਹੇ ਨੇ, ਆਪਣੇ ਮਕਾਨ ਲੈ ਰਹੇ ਨੇ। ਇੱਥੇ ਪੰਜ ਸਾਲ ਦਾ ਮਾਸੂਮ ਬੱਚਾ, ਮੇਰੇ ਖਿਆਲ 'ਚ ਵੀ ਜਿਹਨੂੰ ਕੋਈ ਆਪਣੇ ਬਾਰੇ ਵੀ ਚੰਗੀ ਤਰ੍ਹਾਂ ਜਾਣਕਾਰੀ ਨਹੀਂ, ਉਹ ਸਮਾਜ ਬਾਰੇ ਵੀ ਕੋਈ ਕਿਸੇ ਤਰ੍ਹਾਂ ਦੀ ਜਾਣਕਾਰੀ ਨਹੀਂ, ਪੜ੍ਹਨ ਦਾ ਵੀ ਮੇਰੇ ਖਿਆਲ 'ਚ ਚੰਗੀ ਤਰ੍ਹਾਂ ਨਹੀਂ ਲੱਗਿਆ ਹੋਵੇਗਾ, ਬੋਲਦਾ ਵੀ ਮੇਰੇ ਖਿਆਲ ਤੋਤਲਾ ਸੀਗਾ ਕਹਿੰਦੇ ਉਹ। ਤੇ ਉਸ ਬੱਚੇ ਨੂੰ ਕਿੰਨੀ ਬੇਰਹਿਮੀ ਦੇ ਨਾਲ ਉਸ ਜਿਹੜਾ ਜ਼ਾਲਮ ਵਿਅਕਤੀ ਹੈ ਉਹਦੇ ਵੱਲੋਂ ਕੋਹ ਕੇ ਮਾਰਿਆ ਗਿਆ। ਉਹਦੇ ਗੁਪਤ ਅੰਗ ਦੇ ਵਿੱਚ ਕਿਵੇਂ ਦੇਖੋ ਉਹ ਉਹਨੇ ਰੋਡ ਟਾਈਪ ਜੋ ਸਰੀਆ ਹੈ ਉਹ ਦਿੱਤਾ ਗਿਆ। ਫਿਰ ਉਹ ਦੱਸਦੇ ਕਿ ਉਹਦੀ ਜੀਭ ਦੰਦਾਂ ਦੇ ਨਾਲ ਕੱਟ ਹੋ ਗਈ ਸੀ। ਕਿੰਨੀ ਬੇਰਹਿਮੀ ਦੇ ਨਾਲ ਉਹਨੇ ਮਾਰਿਆ ਤਾਂ ਕਿੰਨੇ ਤੜਫ ਕੇ ਉਹਦੀ ਜਾਨ ਨਿਕਲੀ ਹੈ। ਪੰਜਾਬ ਦਾ ਇਹ ਗੁਰੂਆਂ ਦੀ ਪਵਿੱਤਰ ਧਰਤੀ ਹੈ। ਮੈਂ ਅਕਸਰ ਬੋਲਦਾ ਹੁੰਦਾ ਕਿ ਇਸ ਧਰਤੀ ਦੇ ਵਿੱਚੋਂ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੀ ਜਿਹੜੀ ਹੈ ਖੁਸ਼ਬੂ ਆਉਂਦੀ ਹੈ, ਅਸੀਂ ਇਹਨੂੰ ਮੈਲੀ ਨਹੀਂ ਹੋਣ ਦੇਣਾ। ਅਕਸਰ ਆਪਾਂ ਦੇਖਦੇ ਹਾਂ ਕਿ ਇੱਥੇ ਇਹ ਮੂੰਹ ਦੇ ਵਿੱਚੋਂ ਪਾਨ ਪਾ ਕੇ, ਬੀੜੀਆਂ ਗੁਟਕਾ ਪਾ ਕੇ ਅਕਸਰ ਸ਼ਰੇਆਮ ਘੁੰਮਦੇ ਫਿਰਦੇ ਤੁਹਾਨੂੰ ਦਿਖਣਗੇ, ਥੁੱਕਦੇ ਫਿਰਨਗੇ। ਜਿਹੜਾ ਬੱਚੇ ਨੂੰ ਆਪਾਂ ਕਹਿੰਦੇ ਨੇ ਵੀ ਇੱਕ ਇਨਸਾਨ ਨੇ ਮਾਰਿਆ ਕਿ ਹੋਰ ਇਨਸਾਨਾਂ ਦਾ ਇਹਦੇ 'ਚ ਕੀ ਕਸੂਰ ਹੈ? ਕਿੰਨੀਆਂ ਬਾਹਰ ਦੀਆਂ ਘਟਨਾਵਾਂ ਦੇਖ ਚੁੱਕੇ ਆ ਕਿ ਕਿਸੇ ਲੜਕੀ ਦੇ ਨਾਲ ਇਹਨਾਂ ਨੇ ਗੈਂਗ ਦੇ ਰੂਪ ਦੇ ਵਿੱਚ ਰੇਪ ਕੀਤਾ ਤੇ ਬਾਅਦ ਵਿੱਚ ਉਹਨੂੰ ਕਿੰਨੇ ਬੇਰਹਿਮੀ ਦੇ ਨਾਲ ਇਹਨਾਂ ਨੇ ਮਾਰਿਆ। ਕਿੰਨੀ ਖਬਰਾਂ ਆ ਚੁੱਕੀਆਂ ਨੇ। ਦਿੱਲੀ ਆਮ ਤੌਰ ਤੇ ਸਾਡੀਆਂ ਧੀਆਂ ਭੈਣਾਂ ਦੇ ਨਾਲ ਛੇੜਛਾੜ ਕੀਤੀ ਗਈ ਸੀਗੀ। ਇਹਨੂੰ ਦੇਖਦੇ ਹੋਏ ਸਾਡੇ ਵੱਲੋਂ ਮਤਾ ਪਾਇਆ ਸੀਗਾ ਜਿਹੜਾ ਕਾਮਯਾਬ ਰਿਹਾ। ਮੇਰੇ ਪਿੰਡ ਦੇ ਵਿੱਚ ਅਸੀਂ ਕਾਮਯਾਬ ਰਹੇ ਸੀਗੇ ਇੱਕ ਸਾਲ ਪਹਿਲਾਂ ਇਹਨਾਂ ਨੂੰ ਉਠਾਉਣ ਦੇ ਵਿੱਚ, ਭਜਾਉਣ ਦੇ ਵਿੱਚ। ਜਿਵੇਂ ਕਿ ਇੱਥੇ ਇਹ ਆਉਂਦੇ ਆ, ਆਉਣ ਸਾਰ ਇਹਨਾਂ ਦੇ ਇੱਥੇ ਜਿਹੜੇ ਲੋਕ ਰਾਜਨੀਤਿਕ ਲੋਕ ਹੈ, ਉਹ ਆਧਾਰ ਕਾਰਡ, ਇਹਨਾਂ ਦੇ ਆਈਡੀ ਪ੍ਰੂਫ ਉਸੇ ਟਾਈਮ ਤਿਆਰ ਕਰ ਦਿੰਦੇ ਆ ਤੇ ਇਹ ਇੱਥੇ ਸਾਰੀਆਂ ਸਰਕਾਰੀ ਸਹੂਲਤਾਂ ਤੇ ਅਦਰ ਸਹੂਲਤਾਂ ਇਹ ਸਾਰੀਆਂ ਲੈ ਰਹੇ ਨੇ, ਪੱਕੇ ਤੌਰ ਤੇ ਵਸਨੀਕ ਬਣ ਰਹੇ ਨੇ।
ਪਰ ਜੇ ਬੱਚੇ ਦਾ ਕੀ ਕਸੂਰ ਸੀ? ਕਿਉਂਕਿ ਜਦੋਂ ਮਾਪੇ ਦੀਆਂ ਇੰਟਰਵਿਊ ਸਾਹਮਣੇ ਆਉਂਦੀ, ਵੀਡੀਓ ਸਾਹਮਣੇ ਆਉਂਦੀ, ਮਾਪੇ ਦਾ ਕਹਿਣਾ ਵੀ ਬੱਚੇ ਦਾ ਮੂੰਹ ਮੂੰਹ ਦੇ ਉੱਪਰ ਕੀੜੇ ਚੱਲ ਰਹੇ ਸੀਗੇ। ਕੀ
ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਭਾਸ਼ਾ ਹੈ, ਪਹਿਲਾਂ ਇੱਥੋਂ ਅਸੀਂ ਸਿੱਖ ਕੇ ਉਹਨਾਂ ਦੀ ਭਾਸ਼ਾ ਜਾਂਦੇ ਹਾਂ, ਮੈਡੀਕਲ ਬਕਾਇਦਾ ਕਰਾਏ ਜਾਂਦੇ ਆ। ਇੱਥੇ ਇਹਨਾਂ ਦਾ ਦੱਸੋ ਕਿਹੜਾ ਮੈਡੀਕਲ ਹੁੰਦਾ ਹੈ? ਡੇਢ ਸੌ ਰੁਪਏ ਦੀ ਟਿਕਟ ਬਿਹਾਰ ਤੋਂ ਲੈ ਕੇ ਇੱਥੇ ਆ ਕੇ ਪੱਕੇ ਤੌਰ ਤੇ ਵਸਨੀਕ ਬਣ ਜਾਂਦੇ ਆ। ਕਿਹੜਾ ਇਹਨਾਂ ਦਾ ਮੈਡੀਕਲ ਹੁੰਦਾ, ਕਿਹੜੀ ਇਹਨਾਂ ਦੀ ਭਾਸ਼ਾ ਏ? ਇੱਥੇ ਆਪਣੀ ਇਹ ਭਾਸ਼ਾ, ਸਾਡੀ ਪੰਜਾਬ ਦੀ ਜਿਹੜੀ ਭਾਸ਼ਾ, ਇਹਨੂੰ ਬਹੁਤ ਹੀ ਨੁਕਸਾਨ ਹੋਇਆ ਪੰਜਾਬੀ ਬੋਲੀ ਨੂੰ ਇਹਨਾਂ ਦੇ ਆਉਣ ਨਾਲ, ਕਿਉਂਕਿ ਇੱਥੇ ਹਿੰਦੀ ਦਾ ਪਸਾਰ ਹੈ ਜਿਹੜਾ ਉਹ ਪਿਛਲੇ ਸਮੇਂ ਦੌਰਾਨ ਬਹੁਤ ਜ਼ਿਆਦਾ ਵੱਧ ਚੁੱਕਿਆ।
ਲੱਗਦਾ ਹੈ।
ਗੈਂਗਸਟਰਵਾਦ, ਨਸ਼ਾ, ਕਤਲੋਗਾਰਤ ਜਿੰਨੀ ਵੀ ਪੰਜਾਬ ਦੇ ਵਿੱਚ ਹੁੰਦੀ ਹੈ, ਇਹਦੇ ਨਾਲ ਲੋਕਾਂ ਨੂੰ ਹਮੇਸ਼ਾ ਡਰਾਇਆ ਜਾਂਦਾ ਹੈ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਸਹੀ ਨਹੀਂ ਹੈ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੈ ਨੌ ਤਰੀਕ ਦੀ, ਨੌ ਸਤੰਬਰ ਦੀ ਇੱਕ ਘਟਨਾ ਬਹੁਤ ਜ਼ਿਆਦਾ ਹੁਸ਼ਿਆਰਪੁਰ ਦੀ ਜਿਹੜੀ ਵਾਇਰਲ ਹੋ ਰਹੀ ਹੈ। ਪੰਜ ਸਾਲਾਂ ਦਾ ਮਾਸੂਮ ਜਿਹਨੂੰ ਪਹਿਲਾਂ ਕਿਡਨੈਪ ਕੀਤਾ ਜਾਂਦਾ, ਤਾਂ ਉਸ ਤੋਂ ਬਾਅਦ ਉਹਦੇ ਗੁਪਤ ਅੰਗਾਂ ਦੇ ਵਿੱਚ ਬਹੁਤ ਜ਼ਿਆਦਾ ਛੇੜਖਾਨੀ ਕੀਤੀ ਜਾਂਦੀ ਹੈ। ਤਾਂ ਜਿਹੜਾ ਇਹ ਮਾਮਲਾ ਹੈ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ, ਜੇ ਗੱਲ ਕਰੀਏ ਪੂਰੇ ਵਰਲਡ ਦੇ ਵਿੱਚ ਹਾਈ ਲੈਵਲ ਤੇ ਇਸ ਟਾਈਮ, ਕਿਉਂਕਿ ਪੰਜ ਸਾਲਾਂ ਦਾ ਮਾਸੂਮ ਸੀ, ਕੀ ਗਲਤੀ ਸੀ ਉਸਦੀ ਕਿ ਹੁਣ ਪਰਿਵਾਰ ਨੂੰ ਭੁਗਤਣਾ ਪਊਗਾ। ਹਾਲਾਂਕਿ ਉਸ ਜਿਹੜਾ ਦੋਸ਼ੀ ਸੀ ਉਸ ਨੂੰ ਦੋ ਦਿਨ ਦਾ ਰਿਮਾਂਡ ਵੀ ਲਿਆ ਗਿਆ ਪੁਲਿਸ ਵੱਲੋਂ, ਕੋਰਟ ਦੇ ਵਿੱਚ ਪੇਸ਼ ਵੀ ਕੀਤਾ ਗਿਆ। ਤਾਂ ਉਸ ਤੋਂ ਬਾਅਦ ਹੁਣ ਛੱਬੀ ਤਰੀਕ ਨੂੰ ਦੁਬਾਰਾ ਪੇਸ਼ੀ ਹੋਣੀ ਹੈ। ਹਾਲਾਂਕਿ ਜਾਂਚ ਪੜਤਾਲ ਚੱਲ ਰਹੀ ਹੈ, ਕੋ ਕਿਉਂ ਇਸਨੇ ਇਹ ਕੁਕਰਮ ਕੀਤਾ, ਉਸ ਬੱਚੇ ਦਾ ਕੀ ਕਸੂਰ ਸੀ? ਕਿਉਂਕਿ ਜਦੋਂ ਮਾਂ-ਬਾਪ ਦੀਆਂ ਇੰਟਰਵਿਊ ਸਾਹਮਣੇ ਆਉਂਦੀ, ਵੀਡੀਓ ਸਾਹਮਣੇ ਆਉਂਦੇ, ਮਾਂ-ਬਾਪ ਦਾ ਕਹਿਣਾ ਵੀ ਬੱਚੇ ਦਾ ਮੂੰਹ ਮੂੰਹ ਦੇ ਉੱਪਰ ਕੀੜੇ ਚੱਲ ਰਹੇ ਸੀਗੇ, ਕੀ ਕਸੂਰ ਸੀ? ਬੜੇ ਸਵਾਲ ਨੇ। ਤੇ ਇਸ ਇਸ ਸਵਾਲਾਂ ਸੰਬੰਧੀ ਕੁਰਾਲੀ ਦੇ ਵਿੱਚ ਬੀਤੀ ਦਿਨੀ ਇੱਕ ਰੋਸ ਪ੍ਰਦਰਸ਼ਿਤ ਕੀਤਾ ਗਿਆ ਜਥੇਬੰਦੀ ਵੱਲੋਂ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਜਗਮੋਹਨ ਸਿੰਘ ਮੋਦੂ ਸੰਗਤੀ ਤੋਂ ਸਾਡੇ ਨਾਲ ਮੌਜੂਦ ਨੇ। ਜਗਮੋਹਨ ਸਿੰਘ ਜੀ, ਕਿਵੇਂ ਦੇਖਦੇ ਹੋ ਬੀਤੇ ਦਿਨ ਤੁਹਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਕਹਿੰਦੇ ਜੀ ਪ੍ਰਵਾਸੀ ਦਾ ਕਸੂਰ ਸੀ, ਪ੍ਰਵਾਸੀ ਨੇ ਕਿਡਨੈਪ ਕੀਤਾ ਤਾਂ ਜਿਹੜੀ ਇਹ ਘਟਨਾ ਵਾਪਰਦੀ ਹੈ?
ਪਹਿਲਾਂ ਤਾਂ ਸੋਹਣੇ ਦੇਸ਼ ਪੰਜਾਬ ਵਾਸੀਆਂ ਨੂੰ ਅਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੱਸਦੀ ਸਮੂਹ ਸਿੱਖ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਜਿਹੜਾ ਇਹ ਮਸਲਾ ਹੋਇਆ, ਇਹ ਬੱਚੇ ਨੂੰ ਮਾਰਿਆ ਗਿਆ ਬੜੀ ਬੇਰਹਿਮੀ ਦੇ ਨਾਲ। ਇਸ ਤੋਂ ਬਾਅਦ ਇੱਕ ਆਵਾਜ਼ ਉੱਠੀ ਹੈ ਕਿ ਪ੍ਰਵਾਸੀ ਭਜਾਓ, ਪੰਜਾਬ ਬਚਾਓ। ਪਰ ਇਸ ਮੁੱਦੇ ਨੂੰ ਅਗਰ ਆਪਾਂ ਬੜੀ ਡੂੰਘਾਈ ਦੇ ਨਾਲ ਦੇਖੀਏ ਤਾਂ ਇਹਦੇ ਦੋ ਪਹਿਲੂ ਨੇ। ਜਿਵੇਂ ਕਿ ਅਕਸਰ ਆਪਾਂ ਪੰਜਾਬ ਦੇ ਵਿੱਚ ਸੁਣਦੇ ਹਾਂ ਕਿ ਪੰਜਾਬ ਦੇ ਮਾਹੌਲ ਨੂੰ ਹਮੇਸ਼ਾ ਹੀ ਸਰਕਾਰਾਂ ਵੱਲੋਂ, ਏਜੰਸੀਆਂ ਵੱਲੋਂ ਵਿਗਾੜ ਕੇ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਗੈਂਗਸਟਰਵਾਦ, ਨਸ਼ਾ, ਕਤਲੋਗਾਰਤ ਜਿੰਨੀ ਵੀ ਪੰਜਾਬ ਦੇ ਵਿੱਚ ਹੁੰਦੀ ਹੈ, ਇਹਦੇ ਨਾਲ ਲੋਕਾਂ ਨੂੰ ਹਮੇਸ਼ਾ ਡਰਾਇਆ ਜਾਂਦਾ ਹੈ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਸਹੀ ਨਹੀਂ ਹੈ। ਅਤੇ ਉਸੇ ਨੂੰ ਦੇਖਦੇ ਹੋਏ ਜਿਹੜੇ ਸਾਡੇ ਨੌਜਵਾਨ ਹੈ ਉਹ ਫਿਰ ਬਾਹਰ ਦੀ ਧਰਤੀ ਦੇ ਵੱਲ ਰੁੱਖ ਕਰਦੇ ਨੇ, ਦੇਸ਼ਾਂ ਵਿਦੇਸ਼ਾਂ ਦੇ ਵੱਲ ਰੁੱਖ ਕਰਦੇ ਨੇ। ਪਰ ਉਹੀ ਪੰਜਾਬ ਹੈ, ਉਹਦਾ ਦੂਸਰਾ ਪਹਿਲੂ ਇਹ ਹੈ ਕਿ ਇੱਥੇ ਬਾਹਰਲੀਆਂ ਸਟੇਟਾਂ ਤੋਂ ਜਿਹੜੇ ਬੰਦੇ ਹੈ ਉਹ ਵਿਸ਼ੇਸ਼ ਤੌਰ 'ਤੇ ਕੰਮ ਕਰਨ ਲਈ ਆਉਂਦੇ ਨੇ। ਡੇਢ ਸੌ ਰੁਪਏ ਦੀ ਉਹ ਟਿਕਟ ਟ੍ਰੇਨ ਦੀ ਲੈ ਕੇ ਇੱਥੇ ਆ ਕੇ ਪੱਕੇ ਤੌਰ 'ਤੇ ਵਸਨੀਕ ਹੋ ਜਾਂਦੇ ਨੇ। ਉਹਨਾਂ ਦੇ ਲਈ ਇਹ ਪੰਜਾਬ ਬਹੁਤ ਸੋਹਣਾ ਹੈ, ਕੰਮਕਾਰ ਦੇ ਇੱਥੇ ਵਧੀਆ ਤਰੀਕੇ ਨੇ, ਕਾਮਯਾਬ ਹੁੰਦੇ ਨੇ, ਕੋਠੀਆਂ ਬਣਾ ਰਹੇ ਨੇ, ਆਪਣੇ ਮਕਾਨ ਲੈ ਰਹੇ ਨੇ, ਇੱਥੇ ਆਪਣੇ ਬੱਚੇ ਇੱਥੇ ਪੜ੍ਹਾ ਰਹੇ ਨੇ, ਪੱਕੇ ਤੌਰ 'ਤੇ ਇੱਥੇ ਵਸਨੀਕ ਬਣ ਰਹੇ ਨੇ। ਇਹ ਦੋ ਪਹਿਲੂ ਹੈ। ਪੰਜਾਬ ਉਹੀ ਹੈ ਜੋ ਪਹਿਲਾਂ ਵਾਲਾ ਮੇਰਾ ਸੋਹਣਾ ਪੰਜਾਬ ਸੀਗਾ, ਅੱਜ ਵੀ ਉਹੀ ਪੰਜਾਬ ਹੈ। ਪਰ ਇਹ ਸਰਕਾਰਾਂ ਵੱਲੋਂ, ਏਜੰਸੀਆਂ ਵੱਲੋਂ, ਜਿਵੇਂ ਮੈਂ ਪਹਿਲਾਂ ਬੋਲਿਆ ਕਿ ਇਹਦਾ ਮਾਹੌਲ ਹੈ ਜਿਹੜਾ ਉਹ ਵਿਗਾੜ ਕੇ ਪੇਸ਼ ਕੀਤਾ ਜਾਂਦਾ ਹੈ।
ਨਹੀਂ, ਜੇ ਗੱਲ ਕਰੀਏ, ਤੁਸੀਂ ਸੋਹਣੇ ਪੰਜਾਬ ਦੀ ਗੱਲ ਰਹੇ ਹੋ, ਪੰਜਾਬ ਤਾਂ ਉਹੀ ਹੈ, ਪੰਜਾਬ ਪੰਜਾਬੀ ਦੀ ਸੋਚ ਵੀ ਸਹੀ ਹੈ, ਪਰ ਕਿਤੇ ਨਾ ਕਿਤੇ ਕੁਝ ਕੁ ਲੋਕ ਨੇ, ਚੰਦ ਲੋਕ ਨੇ ਜਿਹੜਾ ਪੰਜ- ਅਹ ਜਿਹੜੇ ਇਦਾਂ ਦੇ ਕੋਈ ਕਰਮ ਕਰਦੇ ਨੇ। ਹੁਣ ਪੰਜ ਸਾਲ ਦੇ ਬੱਚੇ ਦਾ ਕੀ ਕਸੂਰ ਸੀਗਾ? ਅਹ ਛੋਟੀ ਜੀ ਉਹਦੀ ਭੈਣ ਹੈ, ਵੱਡੀ ਭੈਣ ਸੀਗੀ, ਉਹ ਤਾਂ ਵਿਚਾਰੇ ਰੋ ਰਹੇ ਸੀਗੇ ਕਿਉਂਕਿ ਪਰ- ਪਰਿਵਾਰ ਨੂੰ ਤਾਂ ਪਛਤਾਵਾ ਹੁਣ ਸਾਰੀ ਜ਼ਿੰਦਗੀ ਦਾ ਵੀ ਸਾਡਾ ਬੱਚਾ ਚਲੇ ਗਿਆ।
ਦੇਖੋ, ਆਪਾਂ ਕਿਸੇ ਵੀ ਕਮਿਊਨਿਟੀ ਦੇ ਖਿਲਾਫ ਨਹੀਂ, ਆਪਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਾਰਸ ਹੈ, ਭਾਈ ਕਨ੍ਹਈਆ ਜੀ ਦੇ ਵਾਰਸ ਹੈ, ਜਿਨ੍ਹਾਂ ਨੇ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਇਆ ਹੈ। ਆਪਾਂ ਹਮੇ- ਇਤਿਹਾਸ ਦੱਸਦਾ ਹੈ ਕਿ ਦੁਸ਼ਮਣਾਂ ਨੂੰ ਪਾਣੀ ਪਿਲਾਇਆ ਕਿੱਦਾਂ, ਤੇ ਸਰਬੱਤ ਦੇ ਭਲੇ ਦੇ ਸਿਧਾਂਤ ਤੇ ਚੱਲਣ ਵਾਲੀ ਕੌਮ ਹੈ। ਹੁਣ ਦੇਖਦੇ ਆਂ ਵੀ ਜਿਹੜਾ ਬੱਚੇ ਨੂੰ ਆਪਾਂ ਕਹਿੰਦੇ ਨੇ ਵੀ ਇੱਕ ਇਨਸਾਨ ਨੇ ਮਾਰਿਆ ਕਿ ਹੋਰ ਇਨਸਾਨਾਂ ਦਾ ਇਹਦੇ 'ਚ ਕੀ ਕਸੂਰ ਹੈ। ਕਿੰਨੀਆਂ ਬਾਹਰ ਦੀਆਂ ਘਟਨਾਵਾਂ ਦੇਖ ਚੁੱਕੇ ਆਂ ਕਿ ਕਿਸੇ ਲੜਕੀ ਦੇ ਨਾਲ ਇਹਨਾਂ ਨੇ ਗੈਂਗ ਦੇ ਰੂਪ ਦੇ ਵਿੱਚ ਰੇਪ ਕੀਤਾ ਤੇ ਬਾਅਦ ਵਿੱਚ ਉਹਨੂੰ ਕਿੰਨੇ ਬੇਰਹਿਮੀ ਦੇ ਨਾਲ ਇਹਨਾਂ ਨੇ ਮਾਰਿਆ। ਕਿੰਨੀ ਖਬਰਾਂ ਆ ਚੁੱਕੀਆਂ ਨੇ ਦਿੱਲੀ ਦੀਆਂ, ਉਹ ਕਿਹੜਾ ਨਿਰਭਇਆ ਕੇਸ ਹੈ, ਹੋਰ ਕਿੰਨੇ ਹੀ ਕੇਸ ਹੈ, ਆਪਾਂ ਦੇਖਦੇ ਹਾਂ ਵੀ ਕਿੰਨੀ ਬੇਰਹਿਮੀ ਦੇ ਨਾਲ ਉਹਨਾਂ ਬੱਚਿਆਂ ਨੂੰ ਇਹਨਾਂ ਵੱਲੋਂ ਮਾਰਿਆ ਗਿਆ। ਇੱਥੇ ਵੀ ਇਹੀ ਦੇਖਣ ਯੋਗ ਹੈ, ਇਹੀ ਹੋਇਆ ਕਿ ਉਹ ਪੰਜ ਸਾਲ ਦਾ ਮਾਸੂਮ ਬੱਚਾ, ਮੇਰੇ ਖਿਆਲ 'ਚ ਵੀ ਜਿਹਨੂੰ ਕੋਈ ਆਪਣੇ ਬਾਰੇ ਵੀ ਚੰਗੀ ਤਰ੍ਹਾਂ ਜਾਣਕਾਰੀ ਨਹੀਂ, ਉਹ ਸਮਾਜ ਬਾਰੇ ਵੀ ਕੋਈ ਕਿਸੇ ਤਰ੍ਹਾਂ ਦੀ ਜਾਣਕਾਰੀ ਨਹੀਂ, ਪੜ੍ਹਨ ਦਾ ਵੀ ਮੇਰੇ ਖਿਆਲ 'ਚ ਚੰਗੀ ਤਰ੍ਹਾਂ ਨਹੀਂ ਲੱਗਿਆ ਹੋਵੇਗਾ, ਬੋਲਦਾ ਵੀ ਮੇਰੇ ਖਿਆਲ ਤੋਤਲਾ ਸੀਗਾ ਕਹਿੰਦੇ ਉਹ, ਤੇ ਉਸ ਬੱਚੇ ਨੂੰ ਕਿੰਨੀ ਬੇਰਹਿਮੀ ਦੇ ਨਾਲ ਉਸ ਜਿਹੜਾ ਜ਼ਾਲਮ ਵਿਅਕਤੀ ਹੈ ਉਹਦੇ ਵੱਲੋਂ ਕੋਹ ਕੇ ਮਾਰਿਆ ਗਿਆ। ਉਹਦੇ ਗੁਪਤ ਅੰਗ ਦੇ ਵਿੱਚ ਕਿਵੇਂ ਦੇਖੋ ਉਹ ਉਹਨੇ ਰੋਡ ਟਾਈਪ ਜੋ ਸਰੀਆ ਹੈ ਉਹ ਦਿੱਤਾ ਗਿਆ। ਫਿਰ ਉਹ ਦੱਸਦੇ ਕਿ ਉਹਦੀ ਜੀਭ ਦੰਦਾਂ ਦੇ ਨਾਲ ਕੱਟ ਹੋ ਗਈ ਸੀ। ਕਿੰਨੀ ਬੇਰਹਿਮੀ ਦੇ ਨਾਲ ਉਹਨੇ ਮਾਰਿਆ ਤਾਂ ਕਿੰਨੇ ਤੜਫ ਕੇ ਉਹਦੀ ਜਾਨ ਨਿਕਲੀ ਹੈ। ਸੋ ਇਸ ਚੀਜ਼ ਦੇ ਲਈ ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਸਰਕਾਰਾਂ ਤੋਂ ਵੀ ਕਿ ਇਹ ਜਿਹੜਾ ਪ੍ਰਵਾਸ ਹੈ ਇਹਨੂੰ ਵਧੀਆ ਤਰੀਕੇ ਦੇ ਨਾਲ ਇਹਦਾ ਕੋਈ ਢੁਕਵਾਂ ਹੱਲ ਕੱਢ ਕੇ ਇਹਨੂੰ ਰੋਕਿਆ ਜਾਵੇ। ਜਿਵੇਂ ਕਿ ਇੱਥੇ ਇਹ ਆਉਂਦੇ ਆ, ਆਉਣ ਸਾਰ ਇਹਨਾਂ ਦੇ ਇੱਥੇ ਜਿਹੜੇ ਲੋਕ ਰਾਜਨੀਤਿਕ ਲੋਕ ਹੈ, ਉਹ ਆਧਾਰ ਕਾਰਡ, ਇਹਨਾਂ ਦੇ I D proof ਉਸੇ ਟਾਈਮ ਤਿਆਰ ਕਰ ਦਿੰਦੇ ਆ ਤੇ ਇਹ ਇੱਥੇ ਸਾਰੀਆਂ ਸਰਕਾਰੀ ਸਹੂਲਤਾਂ ਤੇ ਅਦਰ ਸਹੂਲਤਾਂ ਇਹ ਸਾਰੀਆਂ ਲੈ ਰਹੇ ਨੇ, ਪੱਕੇ ਤੌਰ ਤੇ ਵਸਨੀਕ ਬਣ। ਕੁਛ ਹੱਦ ਤੱਕ ਦੇਖੋ, ਪਹਿਲਾਂ ਜਦੋਂ ਸਮਾਂ ਸੀਗਾ, ਜਦੋਂ ਪ੍ਰਵਾਸ ਇੱਥੇ ਸ਼ੁਰੂ ਹੋਇਆ, ਉਸ ਸਮੇਂ ਨੂੰ ਅਗਰ ਅੱਜ ਦੇ ਸਮੇਂ ਦੇ ਨਾਲ ਕੰਪੈਰੀਜ਼ਨ ਕਰਕੇ ਆਪਾਂ ਦੇਖੀਏ ਤਾਂ ਉਸ ਸਮੇਂ ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਘੱਟ ਵਰਤਦੀਆਂ ਸੀਗੀਆਂ, ਕਿਉਂਕਿ ਇਹ ਘਰਾਂ ਤੱਕ ਨਹੀਂ ਸੀ ਪਹੁੰਚੇ। ਇਹ ਸਾਡੇ ਘਰਾਂ ਤੱਕ ਪਹੁੰਚ ਚੁੱਕੇ ਨੇ, ਜਿਹਦਾ ਖਮਿਆਜਾ ਅੱਜ ਸਾਨੂੰ ਭੁਗਤਣਾ ਪੈ ਰਿਹਾ ਹੈ।
ਨਹੀਂ, ਅੱਗੇ ਹੁਣ ਹੋਊਗਾ ਕੀ? ਗਲਤੀ ਇੱਕ ਪ੍ਰਵਾਸੀ ਦੀ ਹੈ, ਪਰ ਤੁਸੀਂ ਅ, ਨਾਅਰੇ ਲਗਾਏ ਸੀ ਕੱਲ੍ਹ ਵੀ ਪੰਜਾਬ ਬਚਾਓ, ਭਈਏ ਬਚਾਓ ਭਜਾਓ, ਨਾਅਰਾ ਕਿਉਂ ਲਗਾਇਆ ਵੀ ਹੁਣ ਸਾ ਕਸੂਰ ਸਾਰਿਆਂ ਦਾ ਫਿਰ?
ਨਹੀਂ, ਇੱਦਾਂ ਦੇਖੋ, ਇਹ ਜਿਹੜਾ ਸਾਡਾ ਪੰਜਾਬ ਦਾ, ਇਹ ਗੁਰੂਆਂ ਦੀ ਪਵਿੱਤਰ ਧਰਤੀ ਹੈ। ਮੈਂ ਅਕਸਰ ਬੋਲਦਾ ਹੁੰਦਾ ਕਿ ਇਸ ਧਰਤੀ ਦੇ ਵਿੱਚੋਂ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੀ ਜਿਹੜੀ ਹੈ ਖੁਸ਼ਬੂ ਆਉਂਦੀ ਹੈ, ਅਸੀਂ ਇਹਨੂੰ ਮੈਲੀ ਨਹੀਂ ਹੋਣ ਦੇਣਾ। ਅਕਸਰ ਆਪਾਂ ਦੇਖਦੇ ਹਾਂ ਕਿ ਇੱਥੇ ਇਹ ਮੂੰਹ ਦੇ ਵਿੱਚੋਂ ਪਾਨ ਪਾ ਕੇ, ਬੀੜੀਆਂ ਗੁਟਕਾ ਪਾ ਕੇ ਅਕਸਰ ਸ਼ਰੇਆਮ ਘੁੰਮਦੇ ਫਿਰਦੇ ਤੁਹਾਨੂੰ ਦਿਖਣਗੇ।
ਥੁੱਕਦੇ ਫਿਰਨਗੇ ਨੰਗੇ।
ਹੂੰ
ਪਿੰਡਾਂ ਦੇ ਵਿੱਚ ਆਪਾਂ ਅਕਸਰ ਦੇਖਦੇ ਹਾਂ ਕਿ ਇਹ ਨਿੱਕਰ ਬਨੈਨਾਂ ਦੇ ਵਿੱਚ ਅਕਸਰ ਨੰਗੇ ਘੁੰਮਦੇ ਆਪਾਂ ਨੂੰ ਮਿਲ ਜਾਣਗੇ, ਜਿਹੜਾ ਕਿ ਪੰਜਾਬ ਦਾ ਸੱਭਿਆਚਾਰ ਨਹੀਂ ਹੈ, ਮਾਹੌਲ ਨਹੀਂ ਹੈ।
ਹੂੰ
ਸੋ ਸਾਡੇ ਜਿਹੜਾ ਪੰਜਾਬ ਦਾ ਮਾਹੌਲ ਹੈ, ਵੱਡੇ ਪੱਧਰ ਤੇ ਇਹਨਾਂ ਵੱਲੋਂ ਗੰਦਾ ਕੀਤਾ ਜਾ ਰਿਹਾ ਹੈ।
ਜੀ
ਸੋ ਅਸੀਂ ਇਹਨੂੰ ਗੰਦਲਾ ਨਹੀਂ ਹੋਣ ਦਿਆਂਗੇ। ਸਾਡੀ ਪੁਰਜ਼ੋਰ ਜਿਹੜੀ ਇਹ ਮੰਗ ਹੈ, ਸਾਡਾ ਹੱਕ ਵੀ ਹੈ, ਕਿਉਂਕਿ ਜਿਹੜਾ ਪੰਜਾਬ ਹੈ ਪੰਜਾਬੀਆਂ ਦਾ ਹੈ।
ਹੂੰ ਹੂੰ
ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਇਹਨਾਂ ਦਾ ਕੋਈ ਢੁਕਵਾਂ ਹੱਲ ਸਰਕਾਰ ਕਰੇ, ਨਹੀਂ ਫਿਰ ਤਾਂ ਸਾਨੂੰ ਸਿੱਖਾਂ ਨੂੰ, ਪੰਜਾਬੀਆਂ ਨੂੰ ਕੋਈ ਆਪਣੇ ਹੱਥ ਦੇ ਵਿੱਚ ਕਾਨੂੰਨ ਲੈ ਕੇ ਇਹਦਾ ਢੁਕਵਾਂ ਹੱਲ ਕਰਨਾ ਪਵੇਗਾ।
ਜੀ। ਨਹੀਂ, ਹੁਸ਼ਿਆਰਪੁਰ ਦੀ ਘਟਨਾ ਤੋਂ ਬਾਅਦ ਹੁਸ਼ਿਆਰਪੁਰ ਦੇ ਨੇੜੇ ਤੇੜੇ ਪੱਚੀ ਪਿੰਡਾਂ ਨੇ ਵੀ ਬਾਈਕਾਟ ਕੀਤਾ, ਕਿਸੇ ਦੀ ਕੋਈ ਰੇਹੜੀ ਨਹੀਂ ਲੱਗੂਗੀ, ਵੀ ਤੁਸੀਂ ਪਿੰਡ ਛੱਡ ਕੇ ਜਾ ਸਕਦੇ ਹੋ। ਇੱਦਾਂ ਦੇ ਵੀ ਮਤਲਬ ਕਿ ਜੋ ਜੇ ਵੀਡੀਓ ਨੇ ਸਾਹਮਣੇ ਆ ਰਹੀਆਂ ਨੇ, ਪਿੰਡ ਨਿਵਾਸੀਆਂ ਦੇ ਵੀ ਬਿਆਨ ਆਏ ਨੇ।
ਅਕਸਰ ਦੇਖਦੇ ਹਾਂ, ਹੁਣੇ ਮੇਰੇ ਸਾਹਮਣੇ ਇੱਕ ਕੁਰਾਲੀ ਦੀ ਘਟਨਾ ਆਈ ਸੀਗੀ। ਸਾਡੇ ਇੱਕ ਸਿੰਘ ਸਾਹਿਬ ਨੇ ਨੇੜਲੇ ਪਿੰਡ ਤੋਂ, ਉਹਨੂੰ ਰੇਹੜੀ ਨਹੀਂ ਸੀ ਲਾਉਣ ਦੇ ਰਹੇ ਇੱਥੇ, ਕਿਉਂਕਿ ਜ਼ਿਆਦਾਤਰ ਜਿੰਨੀਆਂ ਰੇਹੜੀਆਂ ਐ ਸਬਜ਼ੀ ਮੰਡੀ ਦੇ ਵਿੱਚ ਪ੍ਰਵਾਸੀਆਂ ਦੀਆਂ ਏ।
ਜੀ। ਹੂੰ
ਆਹ ਰੋਪੜ ਦੀ ਘਟਨਾ ਪਿਛਲੇ ਮਹੀਨੇ ਦੀ ਕਿ ਇਹਨਾਂ ਨੇ ਕਿਵੇਂ ਕੁੱਟਮਾਰ ਕੀਤੀ ਇੱਕ ਆਪਣੇ ਪੰਜਾਬੀ ਨਾਲ ਉੱਥੇ ਰੇਹੜੀ ਲਗਾਉਣ ਦੇ ਸੰਬੰਧ ਦੇ ਵਿੱਚ। ਇਹ ਇਹਨਾਂ ਦੀ ਇੱਥੇ ਗੁੰਡਾਗਰਦੀ ਹੈ ਜਿਹੜੀ ਉਹ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਕੰਮਾਂ ਕਾਰਾਂ ਤੇ ਇਹਨਾਂ ਦੇ ਪੂਰੀ ਤਰ੍ਹਾਂ ਦੇ ਨਾਲ ਇਹ ਕਾਬਜ ਹੋ ਚੁੱਕੇ ਨੇ। ਪੰਜਾਬੀਆਂ ਨੂੰ ਕਾਰੋਬਾਰ ਨਹੀਂ ਮਿਲਦੇ ਤੇ ਨਾ ਹੀ ਇਹ ਕਰਨ ਦਿੰਦੇ ਆ। ਜਿੱਥੇ ਕਿਤੇ ਕੋਈ ਪੰਜਾਬੀ ਆਵਾਜ਼ ਚੱਕਦਾ ਤੇ ਇਕੱਠੇ ਹੋ ਕੇ ਉਹਨਾਂ ਤੇ ਉਸ ਤੇ ਇਹ ਹਮਲਾ ਬੋਲਦੇ ਨੇ।
ਸ਼ਾਇਦ ਤੁਸੀਂ ਆਪਣੇ ਪਿੰਡ ਨਿਵਾਸੀਆਂ ਵੱਲੋਂ ਇੱਕ ਮਤਾ ਵੀ ਪਾਇਆ ਸੀਗਾ ਬੀਤੇ ਸਾਲ ਵਿੱਚ ਵੀ ਵੀ ਪ੍ਰਵਾਸੀਆਂ ਦੇ ਖਿਲਾਫ, ਵੀ ਪਿੰਡ ਛੱਡ ਕੇ ਤੁਸੀਂ ਜਾ ਸਕਦੇ ਹੋ।
ਹਾਂਜੀ, ਮੇਰੇ ਪਿੰਡ ਵੱਲੋਂ ਮਤਾ ਪਿਆ ਸੀਗਾ, ਪਿੰਡ ਮੁੰਦੋ ਸੰਗਤੀਆਂ, ਸ਼ਹੀਦ ਭਾਈ ਅਮਰੀਕ ਸਿੰਘ ਉੱਨੀ ਸੌ ਚੁਰਾਸੀ ਦੇ ਵਿੱਚ ਹਜ਼ੂਰੀ ਰਾਗੀ ਜਿਹੜੇ ਮੇਰੇ ਪਿੰਡੋਂ ਸ਼ਹੀਦ ਹੋਏ ਸੀ, ਉਹਨਾਂ ਦਾ ਪਿੰਡ ਹੈ ਜੀ। ਉੱਥੇ ਮਤਾ ਪਿਆ ਸੀਗਾ। ਉਹਦੇ ਅਗੇਂਸਟ ਆਪਾਂ ਹਾਈ ਕੋਰਟ, ਇੱਕ ਵਕੀਲ ਸੀਗਾ ਸੁਹਾਣੇ ਦਾ, ਅੰਗਰੇਜ਼ ਸਿੰਘ ਨਾਮ ਦਾ ਵਕੀਲ, ਪੱਗ ਵਾਲਾ ਸਰਦਾਰ, ਉਹਨੇ ਚੈਲੰਜ ਕਰਤਾ ਸੀਗਾ ਮਤੇ ਨੂੰ। ਉਹਦੇ ਸਬੰਧ ਦੇ ਵਿੱਚ ਅਸੀਂ ਹਾਈ ਕੋਰਟ ਲੜੇ ਵੀ ਹੈ ਤੇ ਉਹਦਾ ਖਮਿਆਜਾ ਉੱਥੇ ਮੇਰੇ ਖਿਆਲ 'ਚ ਦੋ ਤਿੰਨ ਮਹੀਨੇ ਬਾਅਦ ਉਸ ਵਕੀਲ ਨੂੰ ਵੀ ਭੁਗਤਣਾ ਪਿਆ ਸੀਗਾ, ਜਿਹੜਾ ਸੁਹਾਣੇ ਪਿੰਡ ਦੇ ਵਿੱਚ ਦੋ ਨੌਜਵਾਨਾਂ ਦਾ ਪ੍ਰਵਾਸੀਆਂ ਵੱਲੋਂ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ।
ਹੂੰ ਨਹੀਂ, ਹੁਣ ਘਟਨਾ ਨੂੰ ਕਿਵੇਂ ਦੇਖਦੇ ਹੋ? ਤੁਸੀਂ ਮਤਾ ਪਾਇਆ, ਤੇ ਕਾਰਨ ਕੀ ਸੀਗਾ ਮਤਾ ਪਾਉਣ ਦਾ?
ਮਤੇ ਦਾ ਇਹੀ ਕਾਰਨ ਸੀਗਾ, ਉੱਥੇ ਵੀ ਇਹ ਚੋਰੀਆਂ ਕਰਦੇ ਸੀਗੇ, ਕਾਫੀ ਕੁਛ ਇਦਾਂ ਦਾ ਹੱਲਾ ਗੁੱਲਾ ਮੇਰੇ ਪਿੰਡ ਦੇ ਵਿੱਚ ਇਹਨਾਂ ਨੇ ਕੀਤਾ ਏ।
ਹੂੰ
ਬਾਕੀ ਕਈ ਘਟਨਾਵਾਂ ਇਸ ਤਰ੍ਹਾਂ ਦੀਆਂ ਸੀਗੀਆਂ ਵੀ ਆਮ ਤੌਰ ਤੇ ਸਾਡੀਆਂ ਧੀਆਂ ਭੈਣਾਂ ਦੇ ਨਾਲ ਛੇੜਛਾੜ ਕੀਤੀ ਗਈ ਸੀਗੀ। ਇਹਨੂੰ ਦੇਖਦੇ ਹੋਏ ਸਾਡੇ ਵੱਲੋਂ ਮਤਾ ਪਾਇਆ ਸੀਗਾ, ਜਿਹੜਾ ਕਾਮਯਾਬ ਰਿਹਾ।
ਹੂੰ
ਮੇਰੇ ਪਿੰਡ ਦੇ ਵਿੱਚ ਅਸੀਂ ਕਾਮਯਾਬ ਰਹੇ ਸੀਗੇ ਇੱਕ ਸਾਲ ਪਹਿਲਾਂ ਇਹਨਾਂ ਨੂੰ ਉਠਾਉਣ ਦੇ ਵਿੱਚ, ਭਜਾਉਣ ਦੇ ਵਿੱਚ।
ਜੀ। ਹੁਣ ਬੱਚੇ ਦੀ ਗੱਲ ਕਰਦੇ ਹਾਂ, ਪੰਜ ਸਾਲਾਂ ਮਾਸੂਮ ਬੱਚਾ ਸੀਗਾ, ਬੜੀ ਨਿੰਦਣਯੋਗ ਘਟਨਾ, ਪਰ ਉਸ ਦੇ ਵਿੱਚ ਪੁਲਿਸ ਨੇ ਰਿਮਾਂਡ ਲਿਆ ਦੋ ਦਿਨ ਦਾ, ਤੇ ਉਸ ਤੋਂ ਬਾਅਦ ਉਹ ਕਹਿ ਰਹੇ ਨੇ ਵੀ ਹੁਣ ਅਗਲੀ ਤਰੀਕ ਛੱਬੀ ਤਰੀਕ ਹੈ। ਉਹਨਾਂ ਦੇ ਵਕੀਲ ਸਾਹਿਬ ਦਾ ਵੀ ਇੱਕ ਬਿਆਨ ਆਉਂਦਾ ਕਿਸੇ ਚੈਨਲ ਦੇ ਉੱਪਰ, ਉਹ ਕਹਿੰਦੇ ਨੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਛੱਬੀ ਤਰੀਕ ਨੂੰ ਹੁਣ ਦੇਖਦੇ ਹਾਂ ਵੀ ਕੀ ਪ੍ਰਵਾਸੀ ਜਿਹੜਾ ਦੋਸ਼ੀ ਹੈ ਗ੍ਰਿਫਤਾਰ ਕੀਤਾ ਪੁਲਿਸ ਨੇ ਵੀ। ਹਾਲਾਂਕਿ ਦੋ ਦਿਨਾਂ ਦੇ ਵਿੱਚ ਉਹਨੇ ਕੁਝ ਬੋਲੇ, ਆਪਣੇ ਬਿਆਨ ਨਹੀਂ ਦੱਸੇ ਵੀ ਕਿਉਂ ਕੀਤੀ ਇਹ ਘਟਨਾ, ਕਿਸ ਦੇ ਇਸ ਦੇ ਪਿੱਛੇ ਕਿਸ ਦੀ ਸਾਜ਼ਿਸ਼ ਸੀ। ਹਾਲਾਂਕਿ ਇੱਦਾਂ ਦੇ ਕੋਈ ਇੱਦਾਂ ਦੇ ਬਿਆਨ ਨਹੀਂ ਹੋਏ। ਛੱਬੀ ਤਰੀਕ ਨੂੰ ਦੁਬਾਰਾ ਪੇਸ਼ੀ ਹੋਣੀ ਹੈ, ਸ਼ਾਇਦ ਕੋਈ ਦੱਸ ਸਕਦੇ ਨੇ ਉਹ।
ਪਹਿਲੀ ਤਾਂ ਗੱਲ ਇਹ ਹੈ ਵੀ ਸਿੱਖਾਂ ਨੂੰ ਇਨਸਾਫ ਹੈ ਜਿਹੜਾ ਉਹ ਮਿਲਣਾ ਬੜਾ ਮੁਸ਼ਕਲ ਹੁੰਦਾ ਇਸ ਇਹ ਦੇਸ਼ ਜਿਹੜਾ ਇਹ ਹਿੰਦੁਸਤਾਨ ਆਪਾਂ ਬੋਲਦੇ ਹਾਂ। ਤੇ ਪਹਿਲੀ ਗੱਲ ਤਾਂ ਇਹ ਹੈ ਵੀ ਧਰਨਾ ਲਾ ਕੇ ਉੱਥੇ ਪੁਲਿਸ ਪ੍ਰਸ਼ਾਸਨ ਨੂੰ ਇਨਫੋਰਮ ਕੀਤਾ ਗਿਆ, ਧਰਨਾ ਲਾ ਕੇ ਉਹ ਬੰਦਾ ਚੁਕਵਾਇਆ ਗਿਆ। ਹਮੇਸ਼ਾ ਹੀ ਆਪਾਂ ਦੇਖਦੇ ਹਾਂ ਕਿ ਜੇ ਕਿਤੇ ਸਿੱਖਾਂ ਨਾਲ ਧੱਕਾ ਹੁੰਦਾ ਤਾਂ ਸਾਨੂੰ ਧਰਨੇ ਲਾ ਕੇ ਇਨਸਾਫ ਲਈ ਧਰਨੇ ਲਾਉਣੇ ਪੈਂਦੇ ਨੇ, ਤੇ ਪਰ ਜਦੋਂ ਸਿੱਖਾਂ ਨਾਲ ਕਿਤੇ ਧੱਕਾ ਹੁੰਦਾ ਫਿਰ ਕਦੇ ਵੀ ਪੁਲਿਸ ਪ੍ਰਸ਼ਾਸਨ ਆ ਕੇ ਨਹੀਂ ਖੜਦਾ। ਹੁਣ ਜਦੋਂ ਸਿੱਖ ਉੱਥੇ ਖੜੇ ਹੋ ਗਏ ਨੇ ਆਪਣਾ ਹੱਕ ਲੈਣ ਲਈ, ਇਹਨਾਂ ਨੂੰ ਭਜਾਉਣ ਲਈ, ਤਾਂ ਉੱਥੇ ਬੀ ਐਸ ਐਫ ਦਾ ਸਪੈਸ਼ਲ ਪਹਿਰਾ ਲਾ ਦਿੱਤਾ ਗਿਆ ਤੇ ਇੱਕ ਸੌ ਦਫਾ ਇੱਕ ਸੌ ਚੁਤਾਲੀ ਲਾ ਦਿੱਤੀ ਗਈ ਹੈ। ਬਾਕੀ ਇਹ ਪੁਲਿਸ ਪ੍ਰਸ਼ਾਸਨ ਦੇ ਹੱਥ ਹੈ ਜੀ। ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ ਵੀ ਇਨਸਾਫ ਸਾਨੂੰ ਮਿਲਣਾ, ਸਾਨੂੰ ਨਹੀਂ ਲੱਗਦਾ ਹੁੰਦਾ ਵੀ ਸਾਨੂੰ ਸਿੱਖਾਂ ਨੂੰ ਇਨਸਾਫ ਕਦੇ ਮਿਲਿਆ। ਪਹਿਲਾਂ ਬੇਅਦਬੀਆਂ ਹੋਈਆਂ, ਗੁਰੂ ਮਹਾਰਾਜ ਦਾ ਪੱਤਰਾ ਪੱਤਰਾ ਕਰਕੇ ਗਲੀਆਂ ਦੇ ਵਿੱਚ ਰੋਲ ਦਿੱਤਾ ਗਿਆ ਸੀ, ਧਰਨੇ ਵੀ ਬੜੇ ਮੁਜ਼ਾਹਰੇ ਧਰਨੇ ਕੀਤੇ, ਇਨਸਾਫ ਤਾਂ ਸਾਨੂੰ ਅੱਜ ਤੱਕ ਉਹਨਾਂ ਦਾ ਨਹੀਂ ਮਿਲਿਆ। ਸਾਡੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਹੈ ਜਿਹੜੇ ਆਪਣੀਆਂ ਸਜ਼ਾਵਾਂ ਕੱਟ ਚੁੱਕੇ ਨੇ, ਇਨਸਾਫ ਸਾਨੂੰ ਅੱਜ ਤੱਕ ਉਹਨਾਂ ਦਾ ਨਹੀਂ ਮਿਲਿਆ। ਸਿੱਖਾਂ ਦੀਆਂ ਰੋਜ਼ ਪੱਗਾਂ ਉਤਰਦੀਆਂ, ਧੀਆਂ ਭੈਣਾਂ ਦੀਆਂ ਬੇਪੱਤੀਆਂ ਹੁੰਦੀਆਂ ਏ, ਇਨਸਾਫ ਕਦੇ ਵੀ ਨਹੀਂ ਸਾਨੂੰ ਮਿਲਦਾ। ਅਸੀਂ ਜਿਹੜਾ ਇਹ ਲੋਕਤੰਤਰ ਦੇਸ਼ ਆਪਾਂ ਬੋਲਦੇ ਹਾਂ, ਇਹਦੇ ਵਿੱਚ ਅਸੀਂ ਇਹਨਾਂ ਤੋਂ ਉਮੀਦ ਨਹੀਂ ਕਰ ਸਕਦੇ। ਹਮੇਸ਼ਾ ਹੀ ਮੰਗ ਜੋ ਉੱਠਦੀ ਹੈ ਕਿ ਅਸੀਂ ਆਪਣਾ ਅਗਰ ਰਾਜ ਲੈਂਦੇ ਹਾਂ ਤਾਂ ਸਾਡੀ ਮੰਗ ਇਹੀ ਹੁੰਦੀ ਹੈ ਕਿ ਸਾਡਾ ਆਪਣਾ ਰਾਜ ਹੋਵੇ, ਆਪਣਾ ਸਾਡਾ ਸਾਡੀਆਂ ਆਪਣੀਆਂ ਸਰਕਾਰਾਂ ਹੋਵੇ, ਆਪਣਾ ਸਿਸਟਮ ਹੋਵੇ ਜਿਸ ਦੇ ਵਿੱਚ ਅਸੀਂ ਆਪਣੇ ਫੈਸਲੇ ਖੁਦ ਕਰ ਸਕੀਏ।
ਤੇ ਤੁਸੀਂ ਕੱਲ ਵੀਡੀਓ ਜਦੋਂ ਧਰਨਾ ਲਾਇਆ, ਤੁਸੀਂ ਰੋਸ ਪ੍ਰਦਰਸ਼ਨ ਕੀਤਾ, ਤੁਸੀਂ ਇੱਕ ਗੱਲ ਹੋਰ ਬੋਲੀ ਸੀਗੀ ਵੀ ਦੂਜੇ ਸਟੇਟਾਂ ਦੇ ਵਿੱਚ ਸਾਨੂੰ ਜਗ੍ਹਾ ਨਹੀਂ ਲੈਣ ਦਿੱਤੀ ਜਾਂਦੀ, ਵੀ ਇੱਥੇ ਆਣ ਕੇ ਜਗ੍ਹਾ ਲੈ ਲੈਂਦੇ ਨੇ। ਇਸ ਦਾ ਕਾਰਨ ਕੀ? ਦੇਸ਼ ਤਾਂ ਇੱਕ ਹੈ, ਤੁਸੀਂ ਵੀ ਲੈ ਸਕਦੇ ਹੋ ਦੂਜੀ ਸਟੇਟਾਂ ਦੇ ਵਿੱਚ ਜਗ੍ਹਾ ਤੇ ਜਾ ਕੇ।
ਹਾਂ, ਨਹੀਂ, ਤੁਸੀਂ ਦੇਖਦੇ ਹੋ ਆਪਣੇ ਨੇੜੇ ਹਿਮਾਚਲ ਪੈਂਦਾ ਜੀ, ਉੱਥੇ ਤੁਸੀਂ ਮੇਰੇ ਖਿਆਲ 'ਚ ਵੀ ਇੱਕ ਫੁੱਟ ਵੀ ਜਗ੍ਹਾ ਨਹੀਂ ਲੈ ਸਕਦੇ। ਤੇ ਰਾਜਸਥਾਨ ਦੇ ਵਿੱਚ ਵੀ ਇਹੀ ਹੋ ਗਿਆ, ਮੇਰੇ ਖਿਆਲ 'ਚ ਬਿਹਾਰ ਦੇ ਵਿੱਚ ਵੀ ਇਹੀ ਹੋ ਚੁੱਕਿਆ ਕਿ ਅਸੀਂ ਉੱਥੇ ਜਾ ਕੇ ਕੋਈ ਵੀ ਬੰਦਾ ਪੰਜਾਬੀ ਹੈ ਜਿਹੜਾ ਉਹ ਜਗ੍ਹਾ ਨਹੀਂ ਖਰੀਦ ਸਕਦਾ।
ਹੂੰ ਨਹੀਂ, ਇਸ ਦੇ ਪਿੱਛੇ ਕਾਰਨ ਕੀ ਨੇ ਕਿ ਪੋਲਿਟਿਕਸ ਇੰਨੀ ਜ਼ਿਆਦਾ ਮਜ਼ਬੂਤ ਹੋ ਚੁੱਕੀ ਹੈ?
ਤੁਸੀਂ ਦੇਖਦੇ ਹੋ, ਹੁਣ ਮੇਰਾ ਬੋਲਿਆ ਹੋਇਆ ਬੜੀ ਦੂਰ ਚਲੇ ਜਾਣਾ ਹੈ ਕਿ ਆ ਜਿਹੜੀ ਪਾਲਿਸੀ ਆਈ ਸੀਗੀ ਹੁਣ ਜ਼ਮੀਨ ਦੇ ਅਗੇਂਸਟ, ਕਿਹੜੀ ਦੀ ਉਹ ਅਮਨ?
ਹੂੰ ਲੈਂਡ
ਹਾਂ, ਲੈਂਡ ਪੂਲਿੰਗ ਪਾਲਿਸੀ ਜਿਹੜੀ ਸਰਕਾਰ ਨੇ ਸਾਡੀ ਧੱਕੇ ਨਾਲ ਜ਼ਮੀਨਾਂ ਖੋਹਣ ਦੀ ਕੋਸ਼ਿਸ਼ ਕੀਤੀ ਗਈ ਸੀ, ਉਹ ਅਸੀਂ ਜ਼ਮੀਨਾਂ ਦੇ ਇਸ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਅਸੀਂ ਖੜੇ ਹੋ ਚੁੱਕੇ ਸੀਗੇ, ਆਵਾਜ਼ ਬੁਲੰਦ ਕਰੀ, ਚਲੋ ਉਹਦੇ 'ਚ ਸਾਡੀ ਜਿੱਤ ਹੋਈ। ਪਰ ਫਿਰ ਉੱਥੇ ਕਿਤੇ ਨਾ ਕਿਤੇ ਜਾ ਕੇ ਸਾਨੂੰ ਇਹਨਾਂ ਸਿਸਟਮ ਵੱਲੋਂ ਸਾਨੂੰ ਆਹ ਦੇਖੋ ਹੜਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਵੀ ਅਗਰ ਤੁਸੀਂ ਸਾਨੂੰ ਜ਼ਮੀਨਾਂ ਨਹੀਂ ਦਿੰਦੇ ਤਾਂ ਤੁਹਾਨੂੰ ਇੱਦਾਂ ਹੜਾ ਦਿੱਤਾ ਜਾਊਗਾ।
ਨਹੀਂ ਉਹ
ਪਰ ਮੈਂ ਇੱਕ ਸਿਸਟਮ ਨੂੰ ਦੱਸਣਾ ਚਾਹੁੰਦਾ ਕਿ ਕੌਮ ਗੁਰੂ ਗੋਬਿੰਦ ਸਿੰਘ, ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਸਾਜੀ ਹੋਈ ਕੌਮ ਹੈ। ਇਹ ਇੱਦਾਂ ਹੜ੍ਹਾਂ ਦੇ ਵਿੱਚ ਹੜ੍ਹਾਈ ਹੋਈ ਨਹੀਂ ਹੜ੍ਹਨੀ। ਇਹ ਉਦੋਂ ਨਹੀਂ ਮਰੀ ਜਦੋਂ ਇਹਦੇ ਸਿਰਾਂ ਦੇ ਮੁੱਲ ਪੈਂਦੇ ਸੀਗੇ, ਗੱਡੇ ਭਰ ਭਰ ਕੇ ਸਿਰਾਂ ਦੇ ਦਿੱਲੀ ਨੂੰ ਜਾਂਦੇ ਸੀਗੇ, ਇਹ ਉਸ ਟਾਈਮ ਨਹੀਂ ਮਰੀ। ਹੁਣ ਤਾਂ ਇਹਨਾਂ ਦੇ ਹੜ੍ਹਾਏ ਤੋਂ ਇੱਦਾਂ ਹੜ੍ਹਨ ਵਾਲੀ ਕੌਮ ਨਹੀਂ। ਅਸੀਂ ਫੇਰ ਦੁਬਾਰਾ, ਮਰਜੀਵੜੇ ਕਿਹਾ ਜਾਂਦਾ ਹੈ, ਅਸੀਂ ਫੇਰ ਦੁਬਾਰਾ ਉੱਠ ਖੜ੍ਹਨਾ ਹੈ, ਤੁਹਾਡੇ ਸਾਹਮਣੇ ਹੀ ਹੈ। ਅਸੀਂ ਆਪਣੇ ਭਾਈਚਾਰੇ ਨੇ ਸਾਥ ਦਿੱਤਾ, ਕਿਸੇ ਸਰਕਾਰ ਨੇ ਤੁਹਾਡਾ, ਕਿਸੇ ਸਰਕਾਰ ਦੇ ਨੁਮਾਇੰਦੇ ਨੇ ਉੱਥੇ ਤੁਹਾਡਾ ਸਾਥ ਨਹੀਂ ਦਿੱਤਾ। ਤਾਂ ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖੋਗੇ? ਤੁਸੀਂ ਆਪ ਸਮਝਦਾਰ ਹੋ ਕਿ ਪੰਜਾਬ ਨੂੰ ਵੱਡੇ ਪੱਧਰ ਤੇ ਬਰਬਾਦ ਕਰਨ ਦੀਆਂ ਜਿਹੜੀਆਂ ਇਹ ਪਾਲਿਸੀਆਂ ਹਮੇਸ਼ਾ ਹੀ ਸਰਕਾਰ ਵੱਲੋਂ ਘੜੀਆਂ ਜਾਂਦੀਆਂ ਨੇ।
ਇਹ ਆਖਰੀ ਸਵਾਲ ਹੈ, ਹੁਣ ਇਹ ਘਟਨਾ ਹੋ ਚੁੱਕੀ ਹੈ, ਦੋਸ਼ੀ ਵੀ ਗ੍ਰਿਫਤਾਰ ਹੈ, ਹੁਣ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਧਰਨੇ ਲੱਗ ਰਹੇ ਨੇ, ਰੋਸ ਪ੍ਰਦਰਸ਼ਨ ਹੋ ਰਹੇ ਨੇ, ਇਹ ਕਿੱਥੇ ਜਾ ਕੇ ਸਮਾਪਤ ਹੋਣਗੇ?
ਸਮਾਪਤ ਤਾਂ ਇਹ ਹੈ ਜੀ, ਲੋਕ ਆਪਣੇ ਹੱਕਾਂ ਲਈ ਆਪ ਲੜ ਰਹੇ ਨੇ। ਕੋਈ ਕਿਸੇ ਮੰਤਰੀ ਦਾ ਦੇਖੋ ਬਿਆਨ ਨਹੀਂ ਆਇਆ। ਇਹ ਬੱਚੇ, ਮਾਸੂਮ ਬੱਚੇ ਦੀ ਜਿਹੜੀ ਉੱਥੇ ਬੇਰਹਿਮੀ ਦੇ ਨਾਲ ਹੱਤਿਆ ਕਰ ਦਿੱਤੀ ਗਈ ਹੈ, ਕਿਸੇ ਵੀ ਮੰਤਰੀ ਕੋਈ ਵੀ ਨਹੀਂ ਬੋਲਿਆ, ਕੋਈ ਪੰਜਾਬ ਸਰਕਾਰ ਦਾ ਨੁਮਾਇੰਦਾ ਨਹੀਂ ਬੋਲਿਆ। ਫਿਲਹਾਲ ਆਪਣੇ ਹੱਕ ਲਈ ਲੋਕ ਲੜ ਰਹੇ ਨੇ। ਲੜਾਈ ਸਾਡੇ ਖੂਨ ਦੇ ਵਿੱਚ ਹੈ। ਇਹ ਦੇਖੋ ਕਿੱਥੇ ਜਾ ਕੇ ਸਾਨੂੰ ਇਨਸਾਫ ਮਿਲਦਾ ਹੈ।
ਗੱਲ ਕਰੀਏ, ਨਿਹੰਗ ਸਿੰਘ ਜਥੇਬੰਦੀ ਖੜੇ ਸੀ, ਸਾਡੇ ਪੰਜਾਬੀ ਵੀਰ ਖੜੇ ਸੀਗੇ, ਜਿਸ ਦਿਨ ਤੁਸੀਂ ਦੱਸਿਆ ਸੀ ਪਹਿਲਾਂ ਵੀ ਜਿਸ ਦਿਨ ਉਹ ਬੰਦੇ ਦੀ ਅਰੈਸਟ ਕਰਾਉਣੀ ਸੀ, ਧਰਨਾ ਲਗਾਇਆ ਗਿਆ, ਰੋਸ ਪ੍ਰਦਰਸ਼ਨ ਕੀਤਾ ਗਿਆ ਸੀ, ਫਿਰ ਬੰਦਾ ਅਰੈਸਟ ਹੋਇਆ ਸੀਗਾ।
ਹਾਂਜੀ, ਤੁਸੀਂ ਮੈਂ ਤੁਹਾਨੂੰ ਪਹਿਲਾਂ ਹੀ ਬੋਲ ਚੁੱਕਿਆ ਕਿ ਜਦੋਂ ਵੀ ਅਸੀਂ ਇਨਸਾਫ ਲੈਣਾ ਹੁੰਦਾ ਤਾਂ ਸਾਨੂੰ ਧਰਨੇ ਲਾ ਕੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਮਦਦ ਲੈਣੀ ਪੈਂਦੀ ਹੈ। ਖੁਦ ਕਦੇ ਵੀ ਪ੍ਰਸ਼ਾਸਨ ਨੇ ਸਾਡੇ ਵੱਲ ਕਦਮ ਨਹੀਂ ਵਧਾਇਆ ਕਿ ਸਾਨੂੰ ਇਨਸਾਫ ਦਿਵਾਉਣ ਲਈ।
ਲੱਗਦਾ ਪੰਜਾਬੀ ਵੀਰ ਵੱਡੇ ਗਿਣਤੀ ਦੇ ਵਿੱਚ ਇਹ ਹੱਕ ਦੇ ਵਿੱਚ ਆਏ ਹੋਣ, ਉਹਨਾਂ ਮਾਂ-ਬਾਪ ਦੇ ਹੱਕ ਦੇ ਵਿੱਚ।
ਪੰਜਾਬੀਆਂ ਦੀ ਲੜਾਈ ਹੈ, ਪੰਜਾਬੀ ਹੀ ਲੜ ਰਹੇ ਹੈ। ਕੋਈ ਵੀ ਹੁਣ ਲੋਕ, ਮੈਨੂੰ ਰਾਤ ਵੀ ਕਿਸੇ ਵੀਰ ਨੇ ਕੁਐਸਚਨ ਕਰਿਆ ਸੀਗਾ ਕਿ ਸਾਰੀ ਕਮਿਊਨਿਟੀ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਹੈ, ਤਾਂ ਮੈਂ ਮੇਰਾ ਉਹਨੂੰ ਉਹਨੂੰ ਪੁੱਛਣਾ ਸੀਗਾ ਵੀਰ ਨੂੰ ਕਿ ਹੁਣ ਇਹ ਬੱਚੇ ਨਾਲ ਐਡਾ ਕੁਕਰਮ ਹੋਇਆ ਹੈ, ਤਾਂ ਇਹਦੇ ਵਿੱਚ ਇਹਨਾਂ ਦੀ ਆਪਣੀ ਕਮਿਊਨਿਟੀ ਕਿੱਥੇ ਸਾਡੇ ਦੇ ਨਾਲ ਖੜ ਗਈ ਹੈ? ਜਿੰਨੇ ਵੀ ਪ੍ਰਵਾਸੀ ਇਹਨਾਂ ਦੀ ਇੱਥੇ ਜਥੇਬੰਦੀਆਂ ਵੀ ਇਹਨਾਂ ਨੇ ਆਪ ਬਣਾਈਆਂ ਹੋਈਆਂ, ਉਹ ਇਹਨਾਂ ਦੀ ਪ੍ਰਵਾਸੀਆਂ ਦੀ ਕੋਈ ਵੀ ਜਥੇਬੰਦੀ ਸਾਡੇ ਨਾਲ ਆ ਕੇ ਉਸ ਬੱਚੇ ਨੂੰ ਇਨਸਾਫ ਦਿਵਾਉਣ ਲਈ ਕਿਉਂ ਨਹੀਂ ਖੜ ਗਈ?
ਲੁਧਿਆਣੇ ਵਰਗੇ ਵੱਡੇ ਸ਼ਹਿਰਾਂ 'ਚ ਜਥੇਬੰਦੀ ਹੈਗੀਆਂ ਨੇ, ਉਹ ਵੀ ਹੱਕ 'ਚ ਖੜ ਸਕਦੀ ਸੀ।
ਹਾਂਜੀ ਹਾਂ, ਕੋਈ ਵੀ ਜਥੇਬੰਦੀ ਇਹਨਾਂ ਦੀ, ਕੋਈ ਇਹਨਾਂ ਦੇ ਆਮ ਇਨਸਾਨ ਵੀ, ਇਹਨਾਂ ਦੇ ਬੱਚੇ ਤਾਂ ਇਹਨਾਂ ਦੇ ਵੀ ਹੈ, ਪਰਿਵਾਰ ਤਾਂ ਇਹਨਾਂ ਦੇ ਵੀ ਹੈ, ਕੋਈ ਵੀ ਇਹਨਾਂ ਵੱਲੋਂ ਕੋਈ ਵੀ ਬੰਦਾ ਸਾਨੂੰ ਇਨਸਾਫ, ਉਸ ਬੱਚੇ ਨੂੰ ਇਨਸਾਫ ਦਿਵਾਉਣ ਲਈ ਅੱਗੇ ਨਹੀਂ ਵਧਿਆ। ਪੰਜਾਬ ਦਾ ਇਹ ਗੁਰੂਆਂ ਦੀ ਪਵਿੱਤਰ ਧਰਤੀ ਹੈ। ਮੈਂ ਅਕਸਰ ਬੋਲਦਾ ਹੁੰਦਾ ਕਿ ਇਸ ਧਰਤੀ ਦੇ ਵਿੱਚੋਂ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੀ ਜਿਹੜੀ ਹੈ ਖੁਸ਼ਬੂ ਆਉਂਦੀ ਹੈ, ਅਸੀਂ ਇਹਨੂੰ ਮੈਲੀ ਨਹੀਂ ਹੋਣ ਦੇਣਾ। ਅਕਸਰ ਆਪਾਂ ਦੇਖਦੇ ਹਾਂ ਕਿ ਇੱਥੇ ਇਹ ਮੂੰਹ ਦੇ ਵਿੱਚੋਂ ਪਾਨ ਪਾ ਕੇ, ਬੀੜੀਆਂ ਗੁਟਕਾ ਪਾ ਕੇ ਅਕਸਰ ਸ਼ਰੇਆਮ ਘੁੰਮਦੇ ਫਿਰਦੇ ਤੁਹਾਨੂੰ ਦਿਖਣਗੇ।
ਥੁੱਕਦੇ ਫਿਰਨਗੇ।
ਇੱਕ ਸਵਾਲ ਹੋਰ ਹੈ ਲਾਸਟ ਵਿੱਚ, ਜੇ ਗੱਲ ਕਰੀਏ ਆਪਣੇ ਵੀ ਪੰਜਾਬੀ ਵੀਰ ਨੇ ਬਾਹਰਲੀ ਕੰਟਰੀ ਦੇ ਵਿੱਚ ਜਾ ਕੇ ਕੰਮ ਕਰਦੇ ਨੇ, ਬੜਾ ਬੜੇ ਸਾਲਾਂ ਤੋਂ ਜਾਂਦੇ ਨੇ, ਫਿਰ ਉੱਥੇ ਦੇ ਇੱਦਾਂ ਦੀ ਕੋਈ ਘਟਨਾਵਾਂ ਸਾਹਮਣੇ ਨਹੀਂ ਆਉਂਦੀਆਂ, ਫਿਰ ਪੰਜਾਬ ਦੇ ਵਿੱਚ ਕਿਉਂ ਆਉਂਦੀ ਸਾਹਮਣੇ?
ਪਹਿਲਾਂ ਤਾਂ ਮੈਂ ਇੰਟਰਵਿਊ ਦੇ ਸ਼ੁਰੂ ਦੇ ਵਿੱਚ ਤੁਹਾਨੂੰ ਦੱਸ ਚੁੱਕਿਆ ਵੀ ਜਿਹੜਾ ਮਾਹੌਲ ਇੱਥੇ ਕ੍ਰੀਏਟ ਕੀਤਾ ਜਾਂਦਾ ਹੈ, ਬਾਹਰ ਦਾ ਰੁਝਾਨ ਹੈ ਜਿਹੜਾ ਸਾਡੇ ਨੌਜਵਾਨਾਂ 'ਚ ਵਧਾਉਣ ਲਈ ਇਸ ਤਰ੍ਹਾਂ ਦਾ ਮਾਹੌਲ ਖਰਾਬ ਕੀਤਾ ਜਾਂਦਾ ਹੈ, ਕਿਉਂਕਿ ਡਰ ਦੇ ਕਾਰਨ ਬਹੁਤ ਜ਼ਿਆਦਾ ਨੌਜਵਾਨ ਸਾਡੇ ਜਿਹੜੇ ਉਹ ਫੋਰਨ ਕੰਟਰੀਆਂ ਦੇ ਵਿੱਚ ਜਾ ਕੇ ਵਸ ਚੁੱਕੇ ਨੇ। ਦੂਸਰੀ ਗੱਲ ਇਹ ਹੈ ਵੀ ਅਸੀਂ ਕਿਤੇ ਵੀ ਜਾਂਦੇ ਹਾਂ, ਕੈਨੇਡਾ ਅਮਰੀਕਾ ਜਾਂਦੇ ਹਾਂ, ਤਾਂ ਉੱਥੇ ਲਈ ਪਹਿਲਾਂ ਅਸੀਂ ਪੇਪਰ ਵਰਕ ਪੂਰਾ ਕਰਦੇ ਹਾਂ, ਫਿਰ ਮੇਰੇ ਖਿਆਲ 'ਚ ਪੈਂਤੀ ਚਾਲੀ ਚਾਲੀ ਲੱਖ ਰੁਪਇਆ ਅਸੀਂ ਲਾ ਕੇ ਉੱਥੇ ਜਾਂਦੇ ਹਾਂ। ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਭਾਸ਼ਾ ਹੈ ਪਹਿਲਾਂ ਇੱਥੋਂ ਅਸੀਂ ਸਿੱਖ ਕੇ ਉਹਨਾਂ ਦੀ ਭਾਸ਼ਾ ਜਾਂਦੇ ਹਾਂ। ਮੈਡੀਕਲ ਬਕਾਇਦਾ ਕਰਾਏ ਜਾਂਦੇ ਹੈ। ਇੱਥੇ ਇਹਨਾਂ ਦਾ ਦੱਸੋ ਕਿਹੜਾ ਮੈਡੀਕਲ ਹੁੰਦਾ ਹੈ? ਡੇਢ ਸੌ ਰੁਪਏ ਦੀ ਟਿਕਟ ਬਿਹਾਰ ਤੋਂ ਲੈ ਕੇ ਇੱਥੇ ਆ ਕੇ ਪੱਕੇ ਤੌਰ ਤੇ ਵਸਨੀਕ ਬਣ ਜਾਂਦੇ ਆ। ਕਿਹੜਾ ਇਹਨਾਂ ਦਾ ਮੈਡੀਕਲ ਹੁੰਦਾ, ਕਿਹੜੀ ਇਹਨਾਂ ਦੀ ਭਾਸ਼ਾ ਏ? ਇੱਥੇ ਆਪਣੀ ਇਹ ਭਾਸ਼ਾ, ਸਾਡੀ ਪੰਜਾਬ ਦੀ ਜਿਹੜੀ ਭਾਸ਼ਾ, ਇਹਨੂੰ ਬਹੁਤ ਹੀ ਨੁਕਸਾਨ ਹੋਇਆ ਪੰਜਾਬੀ ਬੋਲੀ ਨੂੰ ਇਹਨਾਂ ਦੇ ਆਉਣ ਨਾਲ, ਕਿਉਂਕਿ ਇੱਥੇ ਹਿੰਦੀ ਦਾ ਪਸਾਰ ਹੈ ਜਿਹੜਾ ਉਹ ਪਿਛਲੇ ਸਮੇਂ ਦੌਰਾਨ ਬਹੁਤ ਜ਼ਿਆਦਾ ਵੱਧ ਚੁੱਕਿਆ।
ਲੱਗਦਾ ਹੈ ਟ੍ਰੇਨਾਂ ਭਰ ਭਰ ਕੇ ਆਉਂਦੇ ਨੇ, ਪੂਰਾ ਲੱਦ ਲੱਦ ਕੇ ਆਉਂਦੇ ਨੇ ਜਦੋਂ ਵੀ ਜਾਂਦੇ ਨੇ ਜਾਂ ਵਾਪਸ ਆਉਂਦੇ ਨੇ।
ਅਕਸਰ ਦੇਖਦੇ ਆ, ਮੇਰੇ ਕੋਲ ਕੰਮ ਕਾਰ ਲਈ ਵੀ ਆਉਂਦੇ ਬੰਦੇ, ਮੈਂ ਦੇਖਦਾ ਕਿ ਇਹ ਇੱਕ ਜਾਂਦੇ ਆ ਹਰੇਕ ਸਾਲ, ਜਿਵੇਂ ਗਰਮੀ ਦਾ ਸੀਜ਼ਨ ਸ਼ੁਰੂ ਹੁੰਦਾ ਹੈ, ਸਕੰਜਮੀ ਦੀਆਂ ਰੇਹੜੀਆਂ ਇਹ ਲਾਉਂਦੇ ਆ, ਤਾਂ ਇੱਕ ਬੰਦਾ ਇੱਥੋਂ ਜਾਂਦਾ ਹੈ, ਅੱਠ ਅੱਠ ਬੰਦਿਆਂ ਨੂੰ ਨਾਲ ਲੈ ਕੇ ਆਉਂਦਾ ਹੈ। ਇਹਨਾਂ ਦੀ ਇਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਸਰਕਾਰ ਦੀ ਪਾਲਿਸੀ ਹੈ, ਪ੍ਰਵਾਸ ਜਿਹੜਾ ਵੱਡੇ ਪੱਧਰ ਤੇ ਇੱਥੇ ਸਰਕਾਰ ਦੇ ਦੁਆਰਾ ਦੁਆਰਾ ਕਰਵਾਇਆ ਜਾ ਰਿਹਾ ਹੈ। ਇਹ ਇੱਕ ਬੰਦਾ ਉੱਥੋਂ ਜਾਂਦਾ, ਅੱਠ ਅੱਠ ਬੰਦਿਆਂ ਨੂੰ ਨਾਲ ਲੈ ਕੇ ਆਉਂਦਾ ਹੈ।
ਸੋ ਇਹ ਸਨ ਜਗਮੋਹਨ ਸਿੰਘ ਮੁੱਦੂ ਸੰਗਤੀਆਂ ਤੋਂ, ਇਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਪ੍ਰਵਾਸੀਆਂ ਪ੍ਰਤੀ, ਕਿਉਂਕਿ ਅੱਜ ਕੱਲ੍ਹ ਜੇ ਗੱਲ ਕਰੀਏ ਹੁਸ਼ਿਆਰਪੁਰ ਦੀ ਘਟਨਾ ਤੋਂ ਬਾਅਦ ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ ਵਿੱਚੋਂ ਕੱਢਣ ਦੇ ਲਈ ਧਰਨੇ ਲਗਾਏ ਜਾ ਰਹੇ ਨੇ, ਰੋਸ ਪ੍ਰਦਰਸ਼ਨ ਲਗਾਤਾਰ ਵੱਧਦੇ ਜਾ ਰਹੇ ਨੇ, ਜਿੱਦਾਂ ਦੀ ਖਬਰਾਂ ਸਾਹਮਣੇ ਆ ਰਹੀਆਂ। ਤੋ ਇਸ ਖਬਰ ਪ੍ਰਤੀ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ ਜੀ।